ਹਾਂਜੀ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਆ, ਥਿਨਰ ਦੇ ਵਿੱਚ ਅਗਰ ਆਪਾਂ ਫੋਮ ਨੂੰ ਮਿਕਸ ਕਰਦੇ ਆ ਤਾਂ ਅਜਿਹੀ ਇੱਕ ਪਾਲਿਸ਼ ਤਿਆਰ ਹੋ ਜੂਗੀ ਜਿਹਦੇ ਨਾਲ ਕਿ ਸਾਡੇ ਗੱਡੀਆਂ ਦੇ ਜਿਹੜੇ ਪੁਰਾਣੇ ਟਾਇਰ ਆ ਨਾ, ਉਹ ਵੀ ਬਿਲਕੁਲ ਨਵਿਆਂ ਵਰਗੇ ਹੋ ਜਾਣਗੇ। ਕੀ ਇਦਾਂ ਹੋ ਸਕਦਾ ਆ? ਆਓ ਚਲੋ ਕਰਕੇ ਦੇਖਦੇ ਆ ਆਪਾਂ ਐਕਸਪੈਰੀਮੈਂਟ ਤੇ ਤੁਹਾਨੂੰ ਵੀ ਦਿਖਾਉਂਦੇ ਆ ਕਿ ਇਸ ਵੀਡੀਓ ਦੀ ਸੱਚਾਈ ਕੀ ਆ। ਆ ਜਾਓ ਸਾਡੇ ਨਾਲ ਫਿਰ। ਦੋਸਤੋ, ਅੱਜ ਆਪਾਂ ਵੀ ਦੇਖਦੇ ਹਾਂ ਕਿ ਥਿਨਰ ਤੇ ਫੋਮ ਦੀ ਮਦਦ ਦੇ ਨਾਲ ਕਿ ਪਾਲਿਸ਼ ਅਜਿਹੀ ਆਪਾਂ ਤਿਆਰ ਕਰ ਸਕਦੇ ਹਾਂ ਜਿਹੜੀ ਕਿ ਗੱਡੀਆਂ ਦੇ ਟਾਇਰ ਜਾਂ ਕਿਸੇ ਵੀ ਟਾਇਰ ਨੂੰ ਆਪਾਂ ਲਾਈਏ, ਕਿ ਉਹ ਕਹਿੰਦੇ ਐਨ ਕਾਲੇ ਕਰ ਦਿੰਦੀ, ਨਵਿਆਂ ਵਰਗੇ ਟਾਇਰ ਬਣਾ ਦਿੰਦੀ ਆ।
ਹਾਂਜੀ, ਬਿਲਕੁਲ ਜੀ। ਲਓ ਜੀ, ਆਪਾਂ ਹੁਣ ਬਣਾਉਣ ਜਾ ਰਹੇ ਹਾਂ ਅਜਿਹੀ ਪਾਲਿਸ਼ ਜਿਹਦੇ ਨਾਲ ਕਿ ਜਿਹੜੇ ਗੱਡੀ ਦੇ ਟਾਇਰ ਆ ਜਾਂ ਕਿਸੇ ਵੀ ਚੀਜ਼ ਦੇ ਟਾਇਰ ਆ, ਤੁਹਾਨੂੰ ਬਿਲਕੁਲ ਨਵੇਂ ਨਜ਼ਰ ਆਉਣਗੇ।
ਚਲੋ ਜੀ, ਬਣਾਓ।
ਆਹ ਹੈਗਾ ਆਪਣੇ ਕੋਲ ਥਿਨਰ।
ਅੱਛਾ ਜੀ।
ਲਓ ਜੀ, ਆਪਾਂ ਥਾਲੀ ਵਿੱਚ ਥਿਨਰ ਪਾ ਲਿਆ। ਇਹਦੀ ਮਾਤਰਾ ਘਟਾਈ ਵਧਾਈ ਜਾ ਸਕਦੀ ਆ।
ਹਾਂ, ਜਿੰਨੀ ਲੋੜ ਆ ਮਤਲਬ।
ਜਿੰਨੀ ਲੋੜ ਆ, ਹਨਾ?
ਹਾਂ।
ਲੋੜ ਦੇ ਹਿਸਾਬ ਨਾਲ। ਨੋ ਐਕਟੀਵਿਟੀ ਨਹੀਂ ਹੈ। ਨੋ। ਸੋਸ਼ਲ ਮੀਡੀਆ ਤੇ ਜਿਵੇਂ ਕਿ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਆ ਕਿ ਥਿਨਰ ਤੇ ਥਰਮੋਕੋਲ ਨੂੰ ਮਿਲਾ ਕੇ ਇੱਕ ਐਦਾਂ ਦਾ ਘੋਲ ਤਿਆਰ ਕੀਤਾ ਜਾ ਸਕਦਾ, ਇੱਕ ਐਦਾਂ ਦੀ ਪਾਲਿਸ਼ ਤਿਆਰ ਕੀਤੀ ਜਾ ਸਕਦੀ ਹੈ ਜਿਹਦੇ ਨਾਲ ਕਿ ਗੱਡੀਆਂ ਦੇ ਜਿਹੜੇ ਟਾਇਰ ਆ ਜਾਂ ਮੋਟਰਸਾਈਕਲ ਬਾਈਕਾਂ ਦੇ ਜਿਹੜੇ ਟਾਇਰ ਆ ਕਿ ਉਹ ਨਵਿਆਂ ਵਰਗੇ ਬਣਾਏ ਜਾ ਸਕਦੇ ਹਨ। ਲੇਕਿਨ ਪ੍ਰਯੋਗ ਕਰਕੇ ਜਿਵੇਂ ਕਿ ਆਪਾਂ ਦੇਖਿਆ, ਇਸ ਤਰ੍ਹਾਂ ਦਾ ਕੁਝ ਵੀ ਨਹੀਂ। ਪੂਰੀ ਤਰ੍ਹਾਂ ਇਹ ਜਿਹੜੀਆਂ ਵੀਡੀਓਜ਼ ਆ ਫੇਕ ਚੱਲ ਰਹੀਆਂ, ਕਿਉਂਕਿ ਥਿਨਰ 'ਚ ਜਦੋਂ ਥਰਮੋਕੋਲ ਨੂੰ ਪਾਉਂਦੇ ਆ ਤੇ ਕੋਈ ਵੀ ਐਕਟੀਵਿਟੀ ਨਹੀਂ ਹੁੰਦੀ, ਕੋਈ ਐਕਟੀਵਿਟੀ ਹੋਂਦ 'ਚ ਨਹੀਂ ਆਉਂਦੀ। ਇਸ ਕਰਕੇ ਪੂਰੀ ਤਰ੍ਹਾਂ ਇਹ ਵੀਡੀਓਜ਼ ਫੇਕ ਚੱਲ ਰਹੀਆਂ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਹੈ ਜਿਹੜੇ ਵੀ ਵੀਰ ਦੇਖਦੇ ਆ ਇਦਾਂ ਦੀ ਵੀਡੀਓ ਕਿ ਧੋਖੇ ਤੋਂ ਬਚੋ, ਇਦਾਂ ਦੀਆਂ ਜਿਹੜੀਆਂ ਵੀਡੀਓ ਫੇਕ ਆ ਰਹੀਆਂ ਉਹਨਾਂ ਤੋਂ ਬਚੋ। ਹਾਲਾਂਕਿ ਇਹ ਹੈਗਾ ਹੈ ਪੈਟਰੋਲ 'ਚ ਇਹਨੂੰ ਥਰਮੋਕੋਲ ਨੂੰ ਮਿਲਾਉਣ ਨਾਲ ਐਕਟਿਵ ਹੁੰਦਾ ਹੈ ਘੋਲ ਜਿਹੜਾ ਉਹ ਤਿਆਰ ਹੁੰਦਾ, ਜਿਹੜਾ ਕਿ ਇੱਕ ਮਜ਼ਬੂਤ ਘੋਲ ਬਣਦਾ ਹੈ। ਉਹਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜੋੜੀਆਂ ਵੀ ਜਾ ਸਕਦੀਆਂ ਹੈ ਔਰ ਹੋਰ ਵੀ ਕਈ ਕੰਮ ਲਏ ਜਾ ਸਕਦੇ ਆ। ਲੇਕਿਨ ਜਿਹੜੀ ਥਿਨਰ ਤੇ ਥਰਮੋਕੋਲ ਦੀ ਇੱਕ ਕਹਾਣੀ ਸਟੋਰੀ ਦੱਸੀ ਗਈ ਆ, ਉਹ ਪੂਰੀ ਤਰ੍ਹਾਂ ਫੇਕ ਆ। ਸੋ ਇਹ ਸਾਰੀਆਂ ਵੀਡੀਓ ਫੇਕ ਚੱਲ ਰਹੀਆਂ ਹੈ ਸੋਸ਼ਲ ਮੀਡੀਆ ਤੇ। ਧੰਨਵਾਦ ਜੀ।